ਜੀ ਹੁਣ ਆਪਾਂ ਚੱਲੇ ਆਂ ਵੰਗ। ਅੱਸੀ ਹਜ਼ਾਰ ਦਾ ਡੀਜ਼ਲ ਪੈ ਗਿਆ ਜੀ।
ਹੁਣ
ਹੁਣ ਆਪਾਂ ਦੇਣੇ। ਲੋ ਜੀ, ਆਪਣਾ ਹੋਟਲ ਆ ਗਿਆ। ਲੋ ਜੀ, ਹੁਣ ਆਪਾਂ ਚੱਲੇ ਆਂ Vang vieng, ਉਹ ਇੱਕ ਸਿਟੀ ਆ, ਇੱਥੋਂ ਸੌ ਕਿਲੋਮੀਟਰ, ਸੌ ਇੱਕ ਸੌ ਵੀਹ ਕਿਲੋਮੀਟਰ ਵਾ, ਤੇ ਬਾਕੀ ਦੀ ਅਪਡੇਟ ਆਪਾਂ ਉੱਥੇ ਦੇਵਾਂਗੇ ਜੀ। ਨੌ ਲੱਖ ਅੱਸੀ ਹਜ਼ਾਰ ਦਾ ਡੀਜ਼ਲ ਪੈ ਗਿਆ ਜੀ ਤੇ ਛਿਆਲੀ ਲੀਟਰ ਪਿਆ। ਕਿਆ ਬਾਤ ਆ! ਨੌ ਲੱਖ ਅੱਸੀ ਹਜ਼ਾਰ ਚ ਪੈ ਗਿਆ ਛਿਆਲੀ ਲੀਟਰ, ਯਾਨੀ ਇੱਕੀ ਹਜ਼ਾਰ ਦੋ ਸੌ ਅੱਸੀ ਰੁਪਏ ਲੀਟਰ ਵਾ ਇੱਥੇ ਡੀਜ਼ਲ, ਤੇ ਪੈਟਰੋਲ ਹੈਗਾ ਚੌਵੀ ਹਜ਼ਾਰ ਅੱਠ ਸੌ ਦਸ ਰੁਪਏ। ਸੇਮ ਸੇਮ ਹੀ ਇੰਡੀਆ ਦੇ ਲਗਭਗ।
Same same.
ਇਹ ਟੋਲ ਕਿੰਨਾ ਲੈਂਦੇ ਆ?
ਮੇਰੇ ਖਿਆਲ ਇੱਕ ਸੌ ਵੀਹ ਹੋਣਾ ਜਾਂ ਇੱਕ ਸੌ ਸੋਲਾਂ ਹੋਣਾ।
ਇਹ ਕੈਸ਼ ਹੀ ਆ ਮਤਲਬ ਜਿੱਦਾਂ ਜਾਂ ਬਸ?
ਕੈਸ਼ ਹੀ।
ਅੱਛਾ, ਆਪਣੇ ਸਕੈਨਰ ਲੱਗਾ ਨਾ ਜਿੱਦਾਂ।
ਸਕੈਨਰ ਲੱਗੇ ਹੁਣ ਪਤਾ ਨਹੀਂ, ਪਹਿਲਾਂ ਭਾਈ ਬਹੁਤ ਮਹਿੰਗਾ ਰੱਖਿਆ ਸੀ, ਪੰਜ ਸੌ ਡਾਲਰ ਪਾਉਣੇ ਪੈਂਦੇ ਸੀ ਤੁਹਾਨੂੰ।
ਅੱਛਾ, ਪੰਜ ਸੌ।
ਮੈਂ ਕਿਹਾ ਪੰਜ ਸੌ ਡਾਲਰ ਇਹ ਕਿਤੇ ਅਸੀਂ ਅ, ਰੋਜ਼ ਇੱਧਰ ਨੂੰ ਤੁਰੇ ਰਹਿਣਾ, ਪੰਜ ਸੌ ਡਾਲਰ ਤਾਂ ਪੰਜਾਂ ਸਾਲਾਂ 'ਚ ਨਹੀਂ ਮੁੱਕਣੇ ਸਾਡੇ ਤੋਂ।
ਹੂੰ ਹੂੰ।
ລົງທຶນເພື່ອຮັບບັດ ແລ້ວດຳເນີນ ກະລຸນາຂໍໃຫ້ທ່ານ
ਉਹ ਦੇਖੀ ਥੱਲੇ ਲੱਗਾ ਤੇ ਪਰ ਸਕੈਨਰ ਵੀ ਲੱਗੇ ਆ, ਪਰ ਮੈਨੂੰ ਨਹੀਂ ਲੱਗਦਾ ਬਾਹਲੇ ਲੋਕਾਂ ਕੋਲ ਹੈਗੇ ਆ।
ਲੈ ਬਈ। ਨਹੀਂ, ਆਹ ਕੀ ਸੀਨ ਆ ਹੁਣ? ਮੈਨੂੰ ਸਮਝ ਲੱਗਾ, ਪੈਸੇ ਦਿੱਤੇ ਨਹੀਂ।
ਇਹ ਉੱਥੇ ਜਾ ਕੇ ਉਹਨਾਂ ਨੇ ਲੈ ਲੈਣਾ ਤੇ ਉੱਥੇ ਪੈਸੇ ਲੈਣੇ ਫਿਰ ਜਦੋਂ ਜਿੱਥੇ ਵੀ ਐਗਜ਼ਿਟ ਕਰਨਾ। ਐਗਜ਼ਿਟ ਵਾਲੇ ਬਹੁਤ ਆ ਨਾ ਰਾਹ, ਪੈਸੇ ਤਾਂ ਤਾਂ ਦਵਾਂਗੇ ਨਾ ਆਪਾਂ ਜੇ ਆਪਾਂ ਹੁਣ ਐਗਜ਼ਿਟ ਹੋਵੇ ਦੂਸਰਾ, ਇੱਥੋਂ ਨਹੀਂ ਦੇਣਗੇ।
ਅੱਛਾ ਅੱਛਾ ਅੱਛਾ। ਅੱਛਾ, ਮਤਲਬ ਕਿ ਵੀ ਇੱਥੋਂ ਨਹੀਂ ਗਿਣਤੇ? ਨਹੀਂ, ਆਪਣੇ ਤੇ ਜਦੋਂ ਟੋਲ ਦੇ ਐਂਟਰ ਕਰ ਗਏ ਉਦੋਂ ਹੀ ਪੈਸੇ ਲੈ ਲੈਂਦੇ ਨਾ, ਨਿਕਲੋ ਨਾ ਨਿਕਲੋ ਉਹ ਤੁਹਾਡੀ ਇੱਛਾ ਵਾ।
ਨਹੀਂ ਨਹੀਂ, ਇੱਥੇ ਨਹੀਂ ਇਦਾਂ।
ਓਕੇ।
ਇੱਧਰ ਕਈ ਜਗ੍ਹਾ ਉਧਰ ਹੈਗਾ ਪਕਸੀਵਾਲ, ਉੱਥੇ ਬਣਿਆ ਹੋਇਆ, ਉਹ ਪੁੱਛਦੇ ਤੁਹਾਨੂੰ ਕਿੱਧਰ ਨੂੰ ਜਾਣਾ, ਉੱਧਰ ਦੋ ਤਿੰਨ ਰੋਡ ਨਿਕਲਦੇ ਗਾਂਹ, ਉਹ ਪੁੱਛ ਲੈਂਦੇ ਕਿੱਥੇ ਨੂੰ ਜਾਣਾ, ਫਿਰ ਉਸ ਹਿਸਾਬ ਨਾਲ ਟੋਲ। ਪਰ ਜੇ ਗਾਂਹ ਜਾ ਕੇ ਉਹ ਜੋ ਚੈੱਕ ਕਰਦੇ, ਪਰਚੀ ਵਾਪਸ ਲੈਂਦੇ ਆ, ਜੇ ਗਲਤ ਹੋਵੇ ਤਾਂ ਫਿਰ ਜੁਰਮਾਨਾ ਪਾਉਂਦੇ ਬਹੁਤ। ਇੱਥੇ ਇਦਾਂ ਵਾ ਵੀ ਆ ਕਾਰਡ ਮਿਲ ਗਿਆ ਤੁਹਾਨੂੰ, ਜਿੱਥੇ ਉਤਰ ਨਿਕਲੋਗੇ ਉੱਥੇ ਉਹਨਾਂ ਨੇ ਕਾਰਡ ਚੈੱਕ ਕਰਕੇ ਵੀ ਇੱਥੋਂ ਵੜੇ ਆ ਤੇ ਇੱਥੇ ਉਤਰ ਰਹੇ ਆ, ਤਾਂ ਉਸ ਹਿਸਾਬ ਨਾਲ ਬਿੱਲ ਉਸੇ ਵੇਲੇ ਨਿਕਲ ਆਉਣਾ, ਡਿਸਪਲੇ ਆ ਜਾਣੀ ਆ ਤੇ ਕੈਸ਼ ਦਵੋ ਤੇ ਕੰਮ ਨਿਬੜਿਆ।
ਹੂੰ, ਲੋ ਜੀ, ਸਮਝ ਗਿਆ।
ตัวลิงน้อย เลย
ਐਗਜ਼ਿਟ ਜਿੱਥੋਂ ਮਰਜ਼ੀ ਨਿਕਲੋ, ਐਗਜ਼ਿਟ ਦੇ ਪੈਸੇ ਲੈਣੇ ਆ, ਉਹਨੇ ਹੀ ਲੈਣੇ ਜਿੱਥੋਂ ਐਗਜ਼ਿਟ ਕੀਤਾ।
ਹਾਂ, ਐਗਜ਼ਿਟ, ਹਾਂ ਬਿਲਕੁਲ।
ਅੱਗੇ ਵੱਖਰੇ ਵੱਖਰੇ ਰੇਟ ਦੇ ਹਿਸਾਬ ਨਾਲ।
ਹਾਂ, ਜਿੱਦਾਂ ਹੁਣ ਗੱਡੀ ਦਾ ਨੰਬਰ ਸਾਰਾ ਕੁਝ ਸਕੈਨ ਹੋ ਗਿਆ ਉੱਥੇ, ਇਹਦੇ ਵਿੱਚ ਆ ਗਿਆ ਵਾ।
ਓਕੇ। ਅੱਛਾ, ਇਹਦੇ ਵਿੱਚ ਕਾਰਡ ਦੇ ਵਿੱਚ।
ਸਾਰਾ ਕੁਝ ਸਕੈਨ ਹੋ ਗਿਆ। ਇਹ ਨਹੀਂਗਾ ਵੀ ਆਪਾਂ ਤੁਸੀਂ ਕਿਤੇ ਹੋਰ ਰੋਡ ਭੰਨ ਕੇ, ਰੋਡ ਤੇ ਵੈਸੇ ਸਾਰਾ ਬਲੌਕ ਆ, ਇਦਾਂ ਨਿਕਲ ਨਹੀਂ ਸਕਦੇ ਤੁਸੀਂ ਕਿਤੇ ਵੀ ਤੇ।
ਰੋਡ ਵਧੀਆ ਨਾ, ਸ਼ਾਨਦਾਰ ਆ।
ਹਾਂ।
ਲੋ ਜੀ, ਨਵੀਂ ਖਬਰ ਮਿਲ ਗਈ ਨਹੀਂ ਦੱਸਤੀ ਸਾਨੂੰ ਟੋਲ ਦੀ। ਲੋ ਵੀ, ਪਹਾੜੀ ਏਰੀਆ ਸ਼ੁਰੂ ਹੋ ਗਿਆ ਵਾ।
ਇੱਥੇ ਹੁਣ ਕੇਵ ਆਉਣੀ ਹੈ ਇੱਕ, ਇੱਕੋ ਇੱਕ ਕੇਵ ਆ ਉਹ ਵੀ।
ਹੂੰ, ਅੱਛਾ।
ਹਾਂ।
ਇਹ ਏਰੀਆ ਬਹੁਤ ਸੋਹਣਾ ਯਾਰ।
ਹਾਂ, ਏਰੀਆ ਤਾਂ ਬਹੁਤ ਸੋਹਣਾ।
ਆਹ ਏਰੀਆ ਵਧੀਆ ਨਾ, ਰੋਡ ਵਧੀਆ ਬਣਾਤਾ ਨਾ ਉਹਨਾਂ ਦੇ, ਕਿੰਨਾ ਵਧੀਆ ਲੱਗਦਾ।
เมา เมาห้ามขับ
เมาห้ามขับ
เห็นบ่สะอาดในกี่ไก่
ਓ ਜੀ।
เด้ อุโมงค์ ฮอไหนฮอน
นักเตอร์ หมด
ਡੀਡੀ ਹਮ ਤੋਂ
ਟਨਲ ਆ ਗਈ, ਟਨਲ।
เอา
ਇੱਕ ਕਿਲੋਮੀਟਰ ਦੀ ਟਨਲ ਆ।
ไอ้สาวเอาสัก อายน้ำ
บอลินบอลิน
ਨੇ
สัตว์ยังไม่มีหูเป็ด Vang vieng สัตว์
ਫੋਟੋਆਂ ਫੋਟੋਆਂ ਨਹੀਂ ਖਿੱਚਣੀਆਂ ਉਤਰ ਕੇ।
อ่า เข้า อุโมงค์แล้วเด้อ เย่เปิดไฟไหม
ਨਹੀਂ ਨਹੀਂ, ਕੋਈ ਨਹੀਂ, ਉੱਥੇ ਖਿੱਚਦੇ ਹੁਣ।
One kilometre tunnel.
ਹੂੰ ਹੂੰ ਆਪਾਂ ਨੂੰ ਵਹਿਮ ਆ ਕਿ ਸਾਡੇ ਇਦਾਂ ਦੇ ਆ।
ਇਹ ਤਾਂ ਮੁੱਕ ਗਈ, ਕਿਲੋਮੀਟਰ ਕਿੱਥੇ ਹੋ ਗਿਆ?
ਹੋ ਗਿਆ ਅੱਠ ਸੌ ਪਝੱਤਰ
ਅੱਠ ਸੌ ਪਝੱਤਰ ਮੀਟਰ ਆ।
อ่า จ้า
ਮੀਟਰ ਸੀ।
ਗੱਡੀ ਸੌ ਤੇ ਜਾਂਦੀ ਆ, ਪਤਾ ਕਿਤੇ ਲੱਗਦਾ
ਅੱਛਾ।
ਗੱਡੀ ਵੀ ਤੇਜ਼ ਜਾਣ ਡਈ ਹੈ ਨਾ।
ไอ้อุโมงค์มีแต่เดียวหรือสองอัน
ਸੌ ਇੱਕ ਸੌ ਵੀਹ ਦੇ ਲਾਗੇ ਛਾਗੇ ਤੇ ਪਹੁੰਚ
อัน เดียว
อันเดียว ใช่บ่เฮ้ย
ਜਾਂਦੀ ਹੈ।
แม่
ਹੈ।
อุโมงค์นี่มีแต่เดียวว่ะตอน ไป
ਹਾਂ,
โค้งโค้งน้ำโค้งน้ำลิ้น คนละ
ਬਈ ਆਹ ਜਿਹੜੀ ਜਾਂਦੀ ਆ ਚੀਨ ਨੂੰ
หัว
ขวาน้ำ ลิ้น ขวาน้ำลิ้น
ਜਾਂਦੀ, ਚੀਨ ਨੂੰ ਟ੍ਰੇਨ।
หัวน้ำ เลิก
Laos ਤੋਂ ਚੀਨ ਵੀ ਜਾ ਸਕਦੇ ਡਾਇਰੈਕਟ।
สระอี
นี่นี่
ਰੋਡ
ਉਹਦਾ ਵਧੀਆ ਟਿਕਟ ਟੁਕਟ ਦਾ ਪਤਾ ਕੀ ਪ੍ਰਾਈਸ ਪ੍ਰਾਈਸ
ครั้ง วางครั้ง
ਦਿਮਾਗ 'ਚ ਨਹੀਂ।
วางครั้งมาได้วาง วาง คืน
ਆਹ ਰੋਡ ਵੀ ਉੱਥੇ ਜਾਂਦਾ ਵਾ, ਪਰ ਗਾ ਰੋਡ ਹਲੇ ਨਾ ਵਧੀਆ ਨਹੀਂਗਾ ਬਣਦਾ ਪਿਆ ਹਾਈਵੇ।
ਪਰ ਆ ਜਦੋਂ ਟ੍ਰੇਨ ਚਲਾਤੀ ਸਾਲਿਆਂ ਨੇ, ਉਹ ਵੀ ਚਲਾਈ ਦੇਣਾ।
ਹਾਂ, ਕਿਉਂਕਿ ਰੋਡ ਦਾ ਆਪਣਾ ਮੋਟਿਵ ਆ ਤੇ ਟ੍ਰੇਨ ਦਾ ਆਪਣਾ ਵਾ।
วาง กังวางคือ
เหรอ
ਇਹ ਕਹਿੰਦਾ ਪਤੰਦਰ
จะหน่อย หน้าเบิ่ง หน้า เบิ่งเด้อ นี่
ਕੀ ਬੋਲੀ ਜਾਵੇ?
ਖਾ ਕੋਈ ਖੁਸ਼ ਹੋ
พระเจ้า
ਉਹ ਹੁਣ ਪੈਸੇ ਇਕੱਠੇ ਕਰਦਾ, ਉਹਦੀ ਮੰਮੀ ਨੇ ਆਫਰ ਦੇ ਦਿੱਤੀ ਹੈ ਮੇਰੇ ਖਿਆਲ ਉਹਨੂੰ ਆ।
ਰਿਹਾ ਵਾ, ਪੈਸੇ ਇਕੱਠੇ ਕਰਦਾ ਹੈ।
ਬਸ ਪਹੁੰਚ ਗਏ ਆਪਾਂ ਸਮਝ ਲਾ।
โอเค
ਹੂੰ,
ਆਵੇ ਇੱਥੇ ਸਾਰੀਆਂ ਪਹਾੜੀਆਂ ਪੂੜੀਆਂ ਕੱਟ ਵੱਟ ਮਾਰੀਆਂ ਕਾਫੀ ਸਾਰੀਆਂ।
ਚਲੋ ਜੋ ਵੀ ਏਰੀਆ ਜ਼ਬਰਦਸਤ ਆ।
แสนสี่สิบห้าละวาง ตับ
ਪਹਾੜੀਆਂ ਚੰਗੀਆਂ ਤਗੜੀਆਂ ਮਾ, ਮਾੜੀਆਂ ਮੋਟੀਆਂ ਥੋੜੀਆਂ।
สาวพันอ่านบ่เบิด
ฮักษาระยะห่างทางหน้าห้าร้อย เมตร
ਸੌ ਇੱਕ ਸੌ ਵੀਹ ਤੇ ਪਤਾ ਥੋੜੀ ਲੱਗਣ ਦੇਗਾ।
เจ้า กัน เจ้า กันก็ จะนี่
ਦੇਖੋ ਕਹਿ ਦੂ ਸੌ ਇੱਕ ਸੌ ਵੀਹ ਤੇ ਜਾ ਰਹੀ ਗੱਡੀ।
หกนี่ เดใบสิบพันเดใบสิบพัน ให้
ਹਾਂ, ਬਹੁਤ ਨਿਆਂ
ਲੈ ਵੀ
เขาทอน มา
ਬੰਕੌਨ
ਪਹੁੰਚ ਗਏ ਆਪਾਂ Vang ving. ਵੈਂਚੀਅਨ ਤੋਂ ਇੱਕ ਸੌ ਹੈਗੀ ਦਸ ਕਿਲੋਮੀਟਰ।
ใส่ได้ เท่า ไหร่ก็ แสนสี่ สิบ ห้า มันบอกไป แสนเลยมา แสน สามแสน สี่สิบ ห้าแล้ว ก็แสน มาแสนคนหนึ่งแสนหนึ่งแสนหนึ่งแสน
ਰੋਡ ਸੀਗਾ ਸ਼ਾਨਦਾਰ। ਹੁਣ ਆਪਾਂ ਦੇਣੇ ਟੋਲ ਦੇ ਬਾਰਾਂ ਲੱਖ ਰੁਪਈਆ, ਨਹੀਂ, ਇੱਕ ਲੱਖ ਵੀਹ ਹਜ਼ਾਰ ਰੁਪਈਆ ਸੱਚ।
อืมอืมอืม
คนหนึ่ง หนึ่งแสน กีบได้มาได้
ਤਕਰੀਬਨ ਪੰਜ ਡਾਲਰ।
ਪੰਜ।
อ่านคนหนึ่งหนึ่งแสน กีบ
ਪਹਿਲਾਂ ਵੀ ਜੋ ਸਟਾਰਟ ਕੀਤਾ ਉਦੋਂ ਵੀ ਪੰਜ ਦੇ ਆਸ-ਪਾਸ ਸੀਗਾ, ਪਰ ਉਦੋਂ ਸੱਠ ਹਜ਼ਾਰ ਹੀ ਬਣਦੇ ਹੁੰਦੇ ਸੀਗੇ।
เดี๋ยวให้เบิ่งก่อน
มึงรถตั้งนานแม่นแต่ไร
ใบแดง นั่นเด็ อ๋อ
ਅੱਗੇ ਉਹ ਡਿਸਪਲੇ ਲੱਗੀ ਹੁੰਦੀ ਉੱਤੇ ਤਾਂ ਚਾਹੇ।
ໂດຍ
อยู่ต่อไป อีกเขา เขา ต่อไปอีก จากหลัก
ਓਕੇ, ਆਪਾਂ ਲੱਗਦਾ ਇੱਕ ਲੱਖ ਵੀਹ ਪਰ ਇੱਕ ਲੱਖ ਉਨਤਾਲੀ ਹਜ਼ਾਰ ਲਿਆ, ਜਾਣੀ ਕਿ ਛੇ ਡਾਲਰ ਦੇ ਲਾਗੇ ਛਾਗੇ।
เขา ต่อไป อีกจาก หลักมา
ਹਾਂ, ਇੱਕ ਲੱਖ ਚਾਲੀ ਹਜ਼ਾਰ ਤਕਰੀਬਨ,
ເດ້ເຂົາຮອດນະເດ້ ມີແຕ່
ਹੂੰ ਹੂੰ
ਇੱਕ ਲੱਖ ਉਨਤਾਲੀ ਹਜ਼ਾਰ।
ຂີ່ໄປ ຫາ ອ້າຍແຫຼະ
จากหลักจังฮอด
ਲਓ ਜੀ, ਪਹਾੜੀ ਏਰੀਆ ਦੇਖੋ।
ອື ມຫຼັກ ສອງຫຼັກ
ਪ੍ਰਾਈਸ ਵਧਾਤਾ ਨਾ ਉਹ, ਫਿਰ ਪ੍ਰਾਈਸ ਉਹਦੇ ਨਾਲ ਹੁੰਦਾ ਵਾ
ด็อก เตอร์
ໄປຫາ ໄປຫາ ໂຮງແຮມກ່ອນດຽວນີ້ ນີ້ ເອີຍເຮົາ ໄປຫາໂຮງແຮມເຮົາກ່ອນກໍໄດ້ ມີແຕ່ເຮົານອນແຕ່ສອງສອງຫ້ອງເຮົານ່ະກາຍນັ້ນສະນ້ອຍຈັດການໃຫ້ແລ້ວ ສະນ້ອຍ
ਜਿੱਦਾਂ ਕਰੰਸੀ ਗਿਰ ਰਹੀ ਆ ਲੋਕਲ ਤੇ ਡਾਲਰ ਸਟਰੋਂਗ ਆ।
ਆਪਣੇ ਬੰਦੇ ਕਿੱਥੇ ਆਪਾਂ ਨੂੰ ਟੱਕਰਨੀ ਦੂਜੀ ਪਾਰਟੀ?
ຊິໄປຫາ
ਆਉ ਸੈਲੋਂਗ ਨੌਨ ਜਸਾਈ
ເອີ ໄປຫາມາແລ້ວໃຫ້ເຊຍລົງແນ່ ນອນສາມ ເຮົາຫາສາມຫ້ອງເຮົາ
นอนน้ำ สา เอาไปอย่างคือ สามห้อง
ਜਿੱਦਾਂ ਆਪਣੇ ਹਿਮਾਚਲ 'ਚ ਨਹੀਂ ਆ ਜਾਂਦੇ, ਇਦਾਂ ਹੀ ਆ।
ເອົາເຊຍ ລົງ
ਬਸ ਇਹ ਨਾ ਕਿ ਥੋੜ੍ਹੀਆਂ ਪਹਾੜੀਆਂ ਵੱਡੀਆਂ ਨੇ
หนึ่ง สองสาม
ท่านห้อง ใหญ่เฮา ก็ให้ เอาแม่บ้านมานอนนำกันนำสานำกัน สี่ สี่คนสากับแม่บ้าน
ਉਹਨਾਂ ਦੇ ਉੱਥੋਂ ਦੇ ਮੁਕਾਬਲੇ ਜ਼ਿਆਦਾ ਵੱਡੀਆਂ ਨੇ।
ਨਹੀਂ ਵਾ
ເອີລອງເບິ່ງ ອັນນັ້ນອາທິດຈອງເບິ່ງອາອາທິດເບິ່ງຢູ່ໃນອັນນັ້ນເປັນຫຍັງຄືຖືກເລີຍອາທິດຈອງເບິ່ງ
ਹੁਣ ਲੱਭਣਾ ਆਪਾਂ ਜੀ ਹੋਟਲ
ਆਨਲਾਈਨ।
ແມ່ນອາທິດຖືກ ກວ່າ ອາທິດວ່າ
ਵੀ ਜਿੱਥੇ ਰਹਿਣਾ ਜਾ ਕੇ,
เออ ออนไลน์ข้อยก็เห็นมันราคามันถูกแต่ไปอยู่พุ่นเรามันเอาแพงโพด
ແລ້ວເປັນຫຍັງຄືແພງ
บ่ฮู้คือกันเราอะไรแบบใดธรรมดามันออฟ ไลน์มัน ถูก ออนไลน์มันแพง
ਉਸ ਤੋਂ ਬਾਅਦ ਅਗਲੀਆਂ ਐਕਟੀਵਿਟੀਆਂ ਕਰਨੀਆਂ।
ແມ່ນອັນຕົວນີ້ມັນມີຕົວໃຫຍ່ຫັ້ນນະຕົວໃຫຍ່ຫ້ອງໄດ້ໃຫຍ່ມັນໄດ້ ຫົກ ຄົນພຸ້ນໄດ໋ ຫ້ອງໃຫຍ່
ਅੰਬ ਕਿੰਨੇ ਲੱਗਦੇ
ਹੂੰ ਅੰਬ ਬਹੁਤ ਲੱਗੇ ਵਾਕਿਆ,
ຕົວ ອັນນັ້ນເດ້
ਹੂੰ
ਹੂੰ
ਹੈ ਵੀ ਸਾਡੇ ਸਾਈਜ਼ ਵੱਡੇ ਵੱਡੇ।
ਹੂੰ।
ເດດຽວນີ້ຂ້ອຍຄິດວ່າเราມີອາຫານເຊົ້າ ແລ້ວ
ਆਪਣੇ ਖੂਹ ਤੇ ਲੱਗਾ ਆਪਣੇ ਬੂਟਾ।
ਚਲੋ ਬਾਕੀ ਹੁਣ ਦੇਖਦੇ ਹਾਂ ਬਾਅਦ ਚ।
เรามี มาเออ อืมລອງເບິ່ງກ່ອນ
ਤੁਸੀਂ ਬੈਠ
ਓ ਜੀ, ਆਪਣਾ ਹੋਟਲ ਆ ਗਿਆ, Vang veng ਦਾ ਹੋਟਲ।
ਪਿੱਛੇ ਵਾਲੇ ਰਹਿਣ ਦੇ,
ਖੁੱਲਾ ਨਹੀਂ ਗਾ? ਅੱਛਾ, ਬਾਅਦ ਚ।
ਸਮਾਨ ਇੱਥੇ ਮੂਹਰੇ ਪਿਆ ਤਕਰੀਬਨ।
ਓਕੇ। ਲਾ ਬਈ,
อยู่เพิ่งมีอยู่อ่ะบนผัดลงอยู่อยู่รถไฟฟ้า
ਆ ਗਿਆ ਹੋਟਲ।
มีมีเหรอ
ਲੈ ਆ ਭਾਉ ਨੂੰ ਤਾਂ ਨੀਂਦ ਆ ਗਈ। ਹਾਂ,
เอาเดี๋ยวนี้มัน
ਨੀਂਦ ਆ ਗਈ, ਨੀਂਦ।
แม่เอสยโกโป
มี
เบิ่งกันหน้า
No no no, I don't. ਕਮਰਾ ਤਾਂ ਬਹੁਤ ਸੋਹਣਾ ਵਾ।
ਹਾਲੇ ਇਹ ਉੱਪਰਲੇ ਦੇ ਹੋਰ ਵਧੀਆ ਵਿਊ ਆ, ਪਰ ਹੈ ਨਹੀਂ ਹੁਣ ਕਮਰੇ।
ਸਹੀ ਆ, ਗੱਲਬਾਤ ਆ ਭਰਾ, ਗੱਲਬਾਤ ਆ। ਲਓ ਜੀ, ਹੁਣ ਆਪਾਂ ਚਲਾਉਣਾ ਵਾ ਕਿਸ਼ਤੀਆਂ, ਕਾਈਕਿੰਗ ਇੱਥੇ ਕਹਿੰਦੇ ਕਾਈਕਿੰਗ, ਉਹ ਜਿਹੜੀਆਂ ਮੋਹਰੇ ਟੰਗੀਆਂ ਜਾਂਦੀਆਂ ਨੇ।
ਲਓ ਬਈ, ਇੱਥੇ ਤੇ ਇਹੀ ਹਾਲ ਰਹਿਣਾ ਵਾ ਚਾਰ ਪੰਜ ਦਿਨ ਹੁਣ। ਲੈ ਬਈ, ਇੱਥੇ ਪੂਰਾ ਭੇਣਦਾ ਆ। ਓ ਓਕੇ, ਲੈ ਵੀ ਪਹਾੜੀ ਏਰੀਏ ਦਾ ਮਜ਼ਾ ਲੈ ਲਓ। ਮੈਂ ਪਹਾੜੀ ਏਰੀਏ ਦਾ ਮਜ਼ਾ ਲੈ ਲਓ ਬਈ।
ਇਹ ਬਹੁਤ ਸੋਹਣਾ ਏਰੀਆ ਤੇ ਉੱਥੇ ਕਾਇਕਿੰਗ ਕਾਇਕਿੰਗ ਕਰਾਂਗੇ। ਬੈਟਰੀ ਬਚਾ ਕੇ ਰੱਖੀ, ਉੱਥੇ ਤੇ ਕੰਮ
ਬੈਟਰੀ ਤੇ ਵਾਧੂ ਆ, ਉੱਥੇ ਪਹੁੰਚ ਕੇ ਵੀ ਕਰਾਂਗੇ। ਫਿਲਹਾਲ ਤਾਂ ਮੈਂ ਬਾਹਰਲਾ ਨਜ਼ਾਰਾ ਦਿਖਾ ਰਿਹਾ ਵਾਂ।
ਮੈਮਰੀ ਮੁਮਰੀ ਸਾਰਾ
ਲੋ ਜੀ, ਹੁਣ ਆਏ ਕਾਈਕਿੰਗ ਕਰਨ।
Come over here, where you go? ਉਹ ਤੂੰ ਬਲੌਗਾਂ ਤੇ ਮਾਰਿਆ, ਇੱਧਰ ਨੂੰ ਜਾਣਾ ਆਪਾਂ। ਰੂਮ ਪੁੱਠੇ ਪਾਸੇ ਨੂੰ ਲੈ ਕੇ ਜਾਓ, ਉੱਧਰ ਨਹੀਂ ਜਾਣਾ ਹੈਗਾ।
ਉਹ ਅੱਛਾ, ਮੋੜਦਾ ਕਿੱਦਾਂ ਮੋੜਨਾ ਇਹ?
ਆ ਵੀ ਇਦਾਂ ਇੱਕ ਪਾਸਿਓਂ, ਜਦੋਂ ਐਨ ਐਨ ਮੋੜਨਾ ਇੱਧਰਲੇ ਪਾਸਿਓਂ, ਠੀਕ ਆ?
ਨਹੀਂ, ਇਦਾਂ ਕਰ, ਖੱਬੇ ਬੰਨੇ ਹੋ।
ਉਹ ਪੁੱਠੇ ਪਾਸੇ ਲੈ।
ਲੈ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਲੋ ਬਈ, ਡਰਾਈਵਰ ਮਿਲ ਗਿਆ ਵਾ, ਸਾਡੇ ਤੋਂ ਕੰਟਰੋਲ ਘੱਟ ਹੀ ਹੁੰਦਾ ਪਿਆ ਪੱਥਰਾਂ ਪੁੱਥਰਾਂ 'ਚ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬੜਾ ਤੇਜ਼ ਕੰਮ ਆ। ਸਿਉਂਕ ਸਿਉਂਕ ਕਰ ਲੈਂਦਾ ਯਾਰ ਇਹ। ਲੋ ਜੀ, ਫਾਈਨਲੀ ਮੰਜ਼ਿਲ ਤੇ ਪਹੁੰਚ ਗਏ ਆ। ਪੰਜ ਕਿਲੋਮੀਟਰ ਦੀ ਰਾਈਡ ਸੀ। ਆਹ ਗੋਲੀ ਤਾਂ ਆਪਣੇ ਨਾਲ ਹੀ ਆ ਜਾਂਦਾ। ਅੱਛਾ, ਆਪਣੀ ਪਾਰਟੀ ਪਹੁੰਚੀ ਆ ਸਾਰੀ।
ਉਹਨੇ ਇੱਧਰ ਲੈ ਨਾ।
ਓ
ਨਿਕਲ ਜਾ ਮੇਰਾ ਕਾਦਾ।
ਇਹ ਅਰੇ ਫੜੂਗਾ, ਫੜੂਗਾ, ਉਹਦੇ ਫੜ ਲਿਆ। ਭਈਆ ਚੀਨੇ ਬਹੁਤ ਪਿਆਉਂਦੇ ਆ, ਆਪਣਾ ਤਾਂ ਔਖਾ ਕੰਮ। ਓਕੇ ਓਕੇ, ਇੱਥੇ ਉਤਰ ਜਾ ਬਈ। ਚਲੋ ਮਿੱਤਰੋ।